ਬਠਿੰਡਾ ਦੇ ਬਰਨਾਲਾ ਰੋਡ ਤੇ ਰਿਲਾਇੰਸ ਮਾਲ ਦੇ ਨੇੜੇ ਇੱਕ ਫਰਨੀਚਰ ਦੇ ਸ਼ੋਰੂਮ ਨੂੰ ਲੱਗੀ ਭਿਆਨਕ ਅੱਗ। ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅਤੇ ਅੱਗ ਤੇ ਕਾਬੂ ਪਾਉਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਸ਼ਨੀਵਾਰ ਨੂੰ ਚਾਰ ਵਜੇ ਦੇ ਲਗਭਗ ਬਠਿੰਡਾ ਦੇ ਬਰਨਾਲਾ ਰੋਡ ਤੇ ਰਿਲਾਇੰਸ ਮਾਲ ਦੇ ਬਿਲਕੁਲ ਨੇੜੇ ਇੱਕ ਫਰਨੀਚਰ ਦਾ ਸ਼ੋਰੂਮ ਹੈ, ਜੋ ਅਰਬਨ ਫਰਨੀਚਰ ਸ਼ੋਰੂਮ ਹੈ, ਉਸ ਦੇ ਵਿੱਚ ਸ਼ਾਰਟ ਸਰਕਟ ਦੇ ਕਾਰਨ ਦੱਸਿਆ ਜਾ ਰਿਹਾ ਕਿ ਅੱਗ ਲੱਗੀ ਹੈ। ਅੱਗ ਨੇ ਬਹੁਤ ਹੀ ਭਿਆਨਕ ਰੂਪ ਧਾਰਨ ਕਰ ਲਿਆ ਤੇ ਮੌਕੇ ਤੇ ਫਾਇਰ ਟੈਂਡਰ ਦੀਆਂ ਗ- ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂ ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ ਤੁਹਾਡਾ?
ਹਾਂਜੀ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਮਨਪ੍ਰੀਤ ਸਿੰਘ ਮੋਖਾ।
ਕਿੱਥੇ ਲੱਗੀ ਜਾ ਕੇ?
ਇਹ ਪੌਣਾ ਘੰਟਾ ਹੋ ਗਿਆ ਤਕਰੀਬਨ ਤਕਰੀਬਨ ਪੌਣਾ ਘੰਟਾ ਹੋ ਗਿਆ। ਤੇ ਸੈਕਿੰਡ ਫਲੋਰ ਤੇ ਲੱਗੀ ਹੈ, ਫਰਨੀਚਰ ਦਾ ਸ਼ੋਰੂਮ ਹੈ।
ਕਾਹਦਾ ਸ਼ੋਰੂਮ ਹੈ?
ਪਿਛਲੇ ਢਾਈ ਤਿੰਨ ਸਾਲ ਤੋਂ ਇਹ ਫਰਨੀਚਰ ਦਾ ਕੰਮ ਕਰ ਰਹੇ, ਬਹੁਤ ਅੱਛਾ ਕੰਮ ਕਰ ਰਹੇ, ਡੀਟਿੰਗ ਕੰਮ ਹੈ। ਬਸ ਅਚਾਨਕ ਹੀ ਕੋਈ ਜ਼ਿਆਦਾ ਕੁਛ ਸ਼ਾਰਟ ਸਰਕਟਿੰਗ ਹੋਈ ਹੈ ਜਾਂ ਕੋਈ ਹੋਰ ਵਜ੍ਹਾ ਸਮਝ ਨਹੀਂ ਆਈ ਹੈ ਇਹ ਵਜ੍ਹਾ ਤਾਂ, ਪਰ ਉੱਪਰਲੀ ਸੈਕਿੰਡ ਫਲੋਰ ਤੇ ਅੱਗ ਹੈ ਸਾਰੀ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ
ਲਖਵੀਰ ਸਿੰਘ ਹੈ ਜੀ।
ਲਖਵੀਰ ਜੀ, ਕੀ ਹੋਇਆ ਕੀ ਸਾਰਾ ਉੱਪਰ?
ਵੀਰ ਜੀ, ਇਹ ਸਾਨੂੰ ਕਾਲ ਗਈ ਸੀ, ਕਹਿੰਦੇ ਵੀ ਰਿਲਾਇੰਸ ਮਾਲ ਦੇ ਕੋਲ ਫਰਨੀਚਰ ਹਾਊਸ ਆ, ਉਹਨੂੰ ਅੱਗ ਲੱਗੀ ਹੈ। ਅਸੀਂ ਤੁਰੰਤ ਹੀ ਲਗਾਤਾਰ ਉਹਦੇ ਨਾਲ ਦੀ ਨਾਲ ਦੋ ਗੱਡੀਆਂ ਅਸੀਂ ਬਾਹਰ ਕਾਬੂ ਕਰਤੀਆਂ, ਕੰਟਰੋਲ ਨਾਲ ਦੀ ਨਾਲ ਅਸੀਂ ਉੱਥੋਂ ਟਰਨ ਆਊਟ ਕਰਤੀਆਂ ਸੀਗੀਆਂ। ਇੱਥੇ ਆ ਕੇ ਦੇਖਿਆ ਕਿ ਅੱਗ ਬਹੁਤ ਜ਼ਿਆਦਾ ਸੀ। ਅਸੀਂ ਨਾਲ ਦੀ ਨਾਲ ਸਾਰਾ ਸਟਾਫ ਹਾਜ਼ਰ ਹੋ ਕੇ ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਕਾਬੂ ਕਰ ਲਿਆ ਗਿਆ ਜੀ।
ਕਿੰਨੇ ਘੰਟੇ ਲੱਗੇ ਲਖਵੀਰ ਜੀ?
ਘੰਟੇ ਦਾ ਤਕਰੀਬਨ ਹੋ ਗਿਆ ਹੁਣ, ਸਾਢੇ ਕੁ ਤਿੰਨ ਵਜੇ ਕਾਲ ਆਈ ਹੈ ਜੀ ਸਾਨੂੰ।
ਕਿੰਨੀਆਂ ਕੁ ਗੱਡੀਆਂ ਆ ਗਈਆਂ?
ਗੱਡੀਆਂ ਤਕਰੀਬਨ ਸਾਰਾ ਫਾਇਰ ਬ੍ਰਿਗੇਡ ਦੀਆਂ ਸਾਰੀਆਂ ਗੱਡੀਆਂ ਇੱਥੇ ਹੋਈਆਂ ਸੀਗੀਆਂ, ਅੱਠ ਨੌ ਗੱਡੀਆਂ ਸੀਗੀਆਂ ਜੀ।
ਅੱਠ ਨੌ ਆ ਗਈਆਂ।
ਹਾਂਜੀ ਹਾਂਜੀ।
ਕਿੰਨੀ ਮਿਹਨਤ ਕਿੰਨੀ ਮਿਹਨਤ ਕਰਨੀ ਪਈ ਤੁਹਾਨੂੰ?
ਮਿਹਨਤ ਤਾਂ ਜੀ ਬਹੁਤ ਜ਼ਿਆਦਾ ਕਰਨੀ ਪਈ ਜੀ।
ਲਾਲ ਆ ਤੁਹਾਡੀ ਬਾਡੀ ਵੀ
ਤੁਹਾਡੇ ਨਾਲ?
ਟੀਮ ਸਾਡੇ ਸਾਰਾ ਜਿੰਨਾ ਸਾਡਾ ਫਾਇਰ ਬ੍ਰਿਗੇਡ ਦਾ ਸਾਰਾ ਹਾਂ, ਵੀਹ ਪੱਚੀ ਜਣੇ, ਸਾਰਾ ਸਟਾਫ ਹੀ ਹਾਜ਼ਰ ਹੋ ਗਿਆ ਸੀਗਾ ਜੀ ਸਾਡਾ।
ਵੀਹ ਪੱਚੀ ਜਣੇ? ਤਾਂ ਕਿਸ ਤਰ੍ਹਾਂ?
ਕਰਮਜੀਤ ਸਿੰਘ।
ਕਾਹਦਾ ਸ਼ੋਰੂਮ ਕੀ ਹੈ?
ਫਰਨੀਚਰ ਦਾ ਸ਼ੋਰੂਮ ਹੈ ਜੀ।
ਕਿਸ ਤਰ੍ਹਾਂ ਲੱਗੀ ਅੱਗ?
ਸਰਕਟ ਸ਼ਾਰਟ ਹੋਣ ਨਾਲ ਲੱਗੀ ਹੈ ਜੀ।
ਕਿੰਨਾ ਕੁ ਨੁਕਸਾਨ ਜਿਆ ਸਕਦਾ?
ਅਜੇ ਤਾਂ ਪਤਾ ਲੱਗੇਗਾ ਜੀ, ਅੱਗ ਤੇ ਹੁਣੇ ਕੰਟਰੋਲ ਹੋਇਆ, ਦੇਖਾਂਗੇ ਜੀ ਫਿਰ ਉਸ ਤੋਂ ਬਾਅਦ। ਹਜੇ ਕੰਟਰੋਲ ਹੁਣੇ ਹੋਇਆ ਜੀ।
ਤੁਸੀਂ ਮਾਲਕ ਹੋ ਦੁਕਾਨ ਦੇ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਕਰਮਜੀਤ ਸਿੰਘ।
ਕਦੋਂ ਪਤਾ ਲੱਗ ਗਿਆ ਜੀ ਤੁਹਾਨੂੰ ਕਿ ਅੱਗ ਲੱਗੀ?
ਅੱਗ ਦਾ ਪਤਾ ਤਾਂ ਪੰਜ ਸੱਤ ਮਿੰਟ ਬਾਅਦ ਹੀ ਲੱਗ ਗਿਆ ਸੀਗਾ ਜੀ, ਜਿਵੇਂ ਤਾਰਾਂ ਥੱਲੇ ਡਿੱਗੀਆਂ ਜੀ ਇੱਕਦਮ, ਪੰਜ ਸੱਤ ਮਿੰਟ ਬਾਅਦ ਪਤਾ ਲੱਗ ਗਿਆ ਸੀਗਾ ਜੀ।
ਤੇ ਕਿੰਨਾ ਕੁ ਸਮਾਨ ਸੀ ਉੱਪਰ ਜਿਹੜਾ ਨੁਕਸਾਨ ਦਾ ਖਰਚਾ?
ਸਮਾਨ ਤਾਂ ਦੇਖੋ ਜੀ, ਫਰਨੀਚਰ ਦਾ ਸ਼ੋਰੂਮ ਹੈ, ਭਰਿਆ ਹੀ ਹੋਇਆ ਸੀਗਾ, ਪਰ ਇਹ ਵੀ ਪਤਾ ਹਾਂਜੀ।
ਟੀਚਰ ਕਹਿੰਦੇ ਇੱਥੇ। ਅੰਦਾਜ਼ਾ ਕੀ ਹੈ ਖਰਚੇ ਦਾ, ਨੁਕਸਾਨ?
ਕੁਛ ਕਹਿ ਨਹੀਂ ਸਕਦੇ ਵੀਰ ਜੀ, ਹਜੇ ਤਾਂ ਉੱਪਰ ਗਏ ਹੀ ਨਹੀਂ ਅਸੀਂ। ਉੱਪਰ ਜਾਵਾਂਗੇ ਤਾਂ ਪਤਾ ਲੱਗੂਗਾ ਜੀ ਕੀ ਹੈ।
ਕਾਰਨ ਕੀ ਸਮਝ ਅੱਗ ਲੱਗਣ ਦਾ ਕਾਰਨ?
ਲਾਈਟ ਸਰਕਟ ਸ਼ਾਰਟ ਹੋਇਆ ਜੀ, ਉਹ ਤਾਂ ਅਸੀਂ ਦੇਖ ਲਿਆ ਹੈਗਾ, ਕਿਉਂਕਿ ਜਿਸ ਟਾਈਮ ਸਰਕਟ ਸ਼ਾਰਟ ਹੋਇਆ ਸੀ ਉਸ ਟਾਈਮ ਪਹੁੰਚ ਗਏ ਸੀ ਉੱਪਰ। ਤਾਰਾਂ ਥੱਲੇ ਡਿੱਗੀਆਂ, ਤਾਰਾਂ ਤੋਂ ਅੱਗ ਲੱਗੀ ਹੈ ਜੀ, ਉੱਪਰ ਜਿਹੜੀ ਫਿਟਿੰਗ ਹੋਈ ਹੋਈ ਸੀਗੀ ਉਹ ਨਾਲ।
ਕਹਿੰਦੇ ਬੜੀ
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਵ ਸਿੰਘ, fireman, civil fire brigade Bathinda. ਸਾਨੂੰ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਕਾਲ ਆਈ ਕਿ ਅ, ਬਰਨਾਲਾ ਰੋਡ ਅਰਬਨ ਫਰਨੀਚਰ ਹਾਊਸ, ਉਹਨੂੰ ਅੱਗ ਲੱਗੀ ਹੈ। ਅਸੀਂ ਮੌਕੇ ਤੇ ਆ ਕੇ ਦੇਖਿਆ, ਅੱਗ ਕਾਫੀ ਜ਼ਿਆਦਾ ਸੀਗੀ। ਉਸ ਤੋਂ ਬਾਅਦ ਅਸੀਂ ਆਪਣੇ ਸਾਡੇ ਫਾਇਰ ਟੈਂਡਰ ਫਾਇਰ ਟੈਂਡਰ ਅਤੇ ਫਿਰ ਅ, ਫਾਇਰ ਅ, ਸਟਾਫ ਸਮੇਤ ਅਸੀਂ ਮੌਕੇ ਤੇ ਦੇਖ ਕੇ ਅੱਗ ਤੇ ਕੰਟਰੋਲ ਪਾਇਆ। ਅੱਗ ਬਹੁਤ ਜ਼ਿਆਦਾ ਸੀਗੀ ਕਿਉਂਕਿ ਤਾਂ ਤੀਜੀ ਮੰਜ਼ਿਲ ਤੇ ਅੱਗ ਸੀਗੀ।
ਕਿੰਨੀਆਂ ਗੱਡੀਆਂ ਜੀ ਹੈਗੀਆਂ?
ਸਾਡੀਆਂ ਪੰਜ ਛੇ ਗੱਡੀਆਂ ਕੰਟੀਨਿਊ ਚੱਲਦੀਆਂ ਰਹੀਆਂ ਜੀ, ਲਗਭਗ ਦਸ ਗੱਡੀਆਂ ਪਾਣੀ ਦੀਆਂ ਪੈ ਗਈਆਂ ਉੱਪਰ।
ਕਿੰਨੇ ਕੁ ਮੁਲਾਜ਼ਮ ਜੀ ਆ ਕੇ, ਕਿੰਨੇ ਕੁ ਮੁਸਾਫਿਰ ਨੇ?
ਲਗਭਗ ਮੁਲਾਜ਼ਮ ਸਾਡੇ ਇੱਥੇ ਦਸ ਪੰਦਰਾਂ ਮੁਲਾਜ਼ਮ ਇੱਥੇ ਪਹੁੰਚੇ ਜੀ।
ਕੋਈ ਇੱਥੇ ਸੇਫਟੀ ਦੇ ਪ੍ਰਬੰਧ ਸੀਗੇ ਪਹਿਲਾਂ ਜਦੋਂ ਤੁਸੀਂ?
ਹਾਂਜੀ।
ਕੋਈ ਇੱਥੇ ਸੇਫਟੀ ਦੇ ਪ੍ਰਬੰਧ ਸੀ ਪਹਿਲਾਂ?
ਸੇਫਟੀ ਦਾ ਦੇਖਣਾ ਪਊਗਾ ਜੀ, ਅੱਗ ਤੋਂ ਬਾਅਦ ਪਤਾ ਲੱਗੂਗਾ ਜੀ। ਅਜੇ ਧੂੰਆਂ ਸੀਗਾ ਨਾ ਜੀ, ਉਸ ਤੋਂ ਬਾਅਦ ਅਸੀਂ ਦੇਖਾਂਗੇ ਅਸੀਂ ਸੇਫਟੀ ਦਾ ਪ੍ਰਬੰਧ ਹੈ ਜਾਂ ਨਹੀਂ ਹੈ।